ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿੰਡ 'ਚ ਸਾਡੇ 85 ਏਕੜ ਸਬਜ਼ੀ ਦੇ ਜਿਹੜੇ ਨੁਕਸਾਨ ਹੋ ਗਏ ਸਾਰੇ ਹੀ 100% ਹੀ ਸਭ ਦਾ ਨੁਕਸਾਨ ਆਈ ਕੋਈ ਨਹੀਂ ਅਜਿ ਬਚਾ ਹੈਗਾ ਹੀ ਸਾਰਾ ਜਿੰਨਾ ਵੀ ਖਰਬੂਜਾ ਤਰਬੂਜ ਲੱਗਿਆ ਸਾਰਾ ਬੇਦਾਗ ਹੋ ਗਈ ਦਾਗ ਹੀ ਸਾਰੇ ਕੋਈ ਵੀ ਵੇਖ ਲੋ ਸਾਹਮਣੇ ਸੀ ਪਖਾਉਨੇ ਸਾਰੇ ਗਲ ਗਏ ਅਸੀਂ ਮੰਗ ਕਰਦੇ ਵੀ ਸਾਡਾ ਵੀ ਜੋ ਵੀ ਖਰਚਾ ਹੁੰਦਾ ਵਾ ਵੀ ਉਹ ਸਾਨੂੰ ਮਿਲਣਾ ਚਾਹੀਦਾ ਵੀ ਅਸੀਂ ਮਲਚਰ ਵੀ ਖਾਇਆ 20 ਵੀ ਮਹਿੰਗੇ ਭਾਅ ਦੇ ਲੈ ਆਈ ਖਾਦਾਂ ਵੀ ਪਾਈਆਂ ਸਪਰੇਅ ਕਰਕੇ ਫਸਲ ਤਿਆਰ ਕੀਤੀ ਆਈ ਪਰ ਸਾਨੂੰ ਕੋਈ ਫਾਇਦਾ ਹੀ ਨਹੀਂ ਹੋਇਆ ਫਸਲ ਤਿਆਰ ਕੀਤੀ ਦੇ ਵਿਚ ਸਿਰੇ ਦੇ ਆ ਗਏ ਪਈ ਸਰਕਾਰ ਉਹ ਇੱਕ ਦੇ ਪਾਸੇ ਕਹਿੰਦੀ ਆ ਵੀ ਬਦਲਵੀਂ ਖੇਤੀ ਕਰੋ ਅਸੀਂ ਉਹਨਾਂ ਖੇਤੀ ਵੀ ਬਦਲਵੀਂ ਕਰਦੇ ਸਾਨੂੰ ਕਈ ਸਾਲ ਹੋ ਗਏ ਹੀ ਬਦਲਵੀਂ ਖੇਤੀ ਕਰਦਿਆਂ ਨੂੰ ਪਰ ਸਾਡੇ ਅਜੇ ਤੱਕ ਕੋਈ ਵੀ ਹਾਲਣ ਨਿਕਲਦਾ ਵੀ ਜਦੋਂ ਵੀ ਆਫਤ ਆਉਂਦੀ ਆ ਸਾਡੇ ਦੇ ਕੁਝ ਨਹੀਂ ਮਿਲਦਾ ਸਾਨੂੰ ਮੁਆਵਜ਼ਾ ਪਈ ਸਰਕਾਰ ਤੋਂ ਇਹ ਮੰਗ ਕਰਦੇ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਈ ਕੋਈ ਆਏ ਜੀ ਸਰਕਾਰੀ ਅਧਿਕਾਰੀ ਕੋਈ ਹਾਂਜੀ ਪਟਵਾਰੀ ਆਏ ਸੀਗੇ ਕਾਨਗਵਾ ਸੀ ਉਹ ਗਰਦੌਰੀਆ ਕਰਾ ਲਿਖ ਕੇ ਲੈ ਗਏ ਉਹ ਕਹਿੰਦੇ ਉੱਤੋਂ ਸਾਨੂੰ ਡੀਸੀ ਦਾ ਹੁਕਮ ਹੋਣਗੇ ਫਿਰ ਅਸੀਂ ਤੁਹਾਡੀ ਗਰਦੌਰੀ ਫੇਰ ਕਰਨਾ ਆਵਾਂਗੇ ਜੀ ਡੀਸੀ ਨੂੰ ਮਿਲਣ ਜਾ ਰਹੇ ਹਾਂ ਜੀ ਪਿੰਡਲੇ ਹਾਂਜੀ ਡੀਸੀ ਨੂੰ ਮਿਲ ਕੇ ਆਵਾਂਗੇ ਸਾਡੇ ਕੋਲ ਜਦੋਂ ਕੋਈ ਅਧਿਕਾਰੀ ਨਹੀਂ ਪੁੱਜਾਈ ਇਹ ਆਪਣੇ ਖਰਬੂਜੇ ਦੀ ਫਸਲ ਲਗਭਗ 100% ਹੀ ਖਰਾਬ ਹੋ ਚੁੱਕੀ ਹੈ ਜੀ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਵੀ ਜੋ ਸਾਡਾ ਖਰਚਾ ਹੀ ਆ ਚੁੱਕਿਆ ਸਾਨੂੰ ਕਟੋ-ਕਟ ਖਰਚੇ ਦੀ ਪਰਪਾਈ ਕੀਤੀ ਜਾਵੇ ਜੀ ਲੈਣਾ ਖਰਚਾ ਆ ਗਿਆ ਤਾਂ ਜੀ ਹੁਣ ਦੇਖ ਲਓ ਬੋਬੀ ਖਰਬੂਜੇ ਦਾ ਬੀਜ 85000 ਰੁਪਏ ਕਿਲੋ ਆ ਜ ਇੱਕ ਕਿੱਲੇ ਚ ਕਰ ਲੋ 350 ਗ੍ਰਾਮ ਲੱਗਦਾ ਤੁਸੀਂ ਆਪ ਹੀ ਦੇਖ ਲਓ 85000 ਨੂੰ ਤਿੰਨ ਨਾਲ ਡਿਵਾਈਡ ਕਰ ਲੋ ਆਪੇ ਪਤਾ ਲੱਗ ਜਾਊ ਖਰਚਾ ਜੀ ਬਾਕੀ 12000 ਮਲਚ ਦਾ ਜੀ 8 ਤੋਂ 10000 ਤੱਕ ਖਾਦਾਂ ਹੀ ਪੈ ਜਾਂਦੀਆਂ ਜੀ ਬਾਕੀ 2 60 ਦਿਨ ਹੋ ਗਏ 65 ਦਿਨ ਹੋ ਗਏ ਸੀ ਸਾਨੂੰ ਜਿਹੜੇ ਸਪਰੇਅ ਆ ਵਗੈਰਾ ਜੀ ਕਰਦਿਆਂ ਨੂੰ ਜੀ ਕਿੰਨੇ ਕੁ ਇਕੜ ਜ਼ਮੀਨ ਹੈ ਬਾਈ ਇੱਥੇ ਪਿੰਡਾ ਦੇ ਕਹ ਲੋ ਸਾਡੇ ਪਿੰਡ ਦੇ ਲਗਭਗ 85 ਇਕੜ ਲੱਗਿਆ ਸੀ ਖਰਬੂਜਾ ਦਾ ਤਰਬੂਜ ਹੈ ਹਾਂਜੀ ਲਾ ਹਾਂਜੀ ਖੀਰਾ ਵੀ ਹੈਗਾ ਸੀ ਉਹ 20 ਇਕੜ ਹੈਗਾ ਸੀ ਖੀਰਾ ਵੀ ਜੀ ਕੀ ਮੰਗ ਕੀ ਕਰਦੇ ਵੀ ਸਰਕਾਰ ਤੋਂ ਹੀ ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਕੋਈ ਸਾਡਾ ਖਰਚਾ ਨਿਕਲਲੇ ਕਿ ਅਸੀਂ ਅਗਲੀ ਫਸਲ ਲਾਉਣ ਜੋਗੇ ਹੋ ਜਾਈਏ ਜੀ